ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੀ ਸਾਧ ਸੰਗਤ ਜੀ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅਸੀਂ ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਰੇ ਹੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। ਸੋ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਵਿੱਚ ਲੋਕਾਂ ਦਾ ਰਿਸ਼ਤਿਆਂ ਪ੍ਰਤੀ ਵਿਸ਼ਵਾਸ ਦਿਨ ਪ੍ਰਤੀ ਦਿਨ ਘਟਦਾ ਜਾ ਰਿਹਾ ਹੈ। ਅੱਜ ਆਪਾਂ ਇਸੇ ਹੀ ਵਿਸ਼ਿਆਂ ਤੇ ਗੱਲ ਕਰਾਂਗੇ ਕਿ ਦਿਨ ਪ੍ਰਤੀ ਦਿਨ ਮਨੁੱਖ ਵਿੱਚ ਬਦਲਾਵ ਕਿਉਂ ਆ ਰਿਹਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਸੰਗਤ ਜੀ, ਹੁਣ ਦੇ ਸਮੇਂ ਵਿੱਚ ਲੋਕਾਂ ਦਾ ਰਿਸ਼ਤਿਆਂ ਪ੍ਰਤੀ ਵਿਸ਼ਵਾਸ ਦਿਨ ਪਰ ਦਿਨ ਘਟਦਾ ਜਾ ਰਿਹਾ ਹੈ, ਕਿਉਂਕਿ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਇਨਸਾਨ ਕਦੋਂ ਤੇ ਕਿਸ ਵੇਲੇ ਧੋਖਾ ਦੇ ਜਾਵੇ। ਰਿਸ਼ਤਿਆਂ ਨੂੰ ਤਾਂ ਤਾਰ-ਤਾਰ ਕਰਨ ਵਾਲੀਆਂ ਅਨੇਕਾਂ ਹੀ ਖਬਰਾਂ ਅਸੀਂ ਸੋਸ਼ਲ ਮੀਡੀਆ ਤੇ ਸੁਣਦੇ ਹੀ ਰਹਿੰਦੇ ਹਾਂ। ਅੱਜ ਕੱਲ੍ਹ ਤਾਂ ਵਿਆਹ ਵਰਗਾ ਪਵਿੱਤਰ ਰਿਸ਼ਤਿਆਂ ਤੇ ਵੀ ਵਿਸ਼ਵਾਸ ਕਰਨਾ ਔਖਾ ਹੋਇਆ ਪਿਆ ਏ। ਕਿੰਨੇ ਹੀ ਵਿਆਹ ਕੁਝ ਹੀ ਸਮੇਂ ਵਿੱਚ ਟੁੱਟਦੇ ਵੇਖੇ ਗਏ। ਅੱਜ ਜਿਸ ਘਟਨਾ ਦਾ ਅਸੀਂ ਜ਼ਿਕਰ ਕਰਨ ਜਾ ਰਹੇ ਹਾਂ, ਉਹ ਆਪਣੇ ਆਪ ਵਿੱਚ ਇੰਨੀ ਅਨੋਖੀ ਹੈ ਜਿਸ ਤੇ ਵਿਸ਼ਵਾਸ ਕਰਨਾ ਔਖਾ ਹੋ ਜਾਂਦਾ ਹੈ। ਬਠਿੰਡੇ ਜ਼ਿਲ੍ਹੇ ਨੂੰ ਬਿਲੋਂਗ ਕਰਨ ਵਾਲੀ ਸੁਖਦੀਪ ਕੌਰ ਨਾਲ ਇੰਨੀ ਬੁਰੀ ਹੋਵੇਗੀ ਕਿ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਸੁਖਦੀਪ ਕੌਰ ਦੀ ਗ੍ਰੈਜੂਏਟ ਕੰਪਲੀਟ ਹੋਣ ਤੋਂ ਬਾਅਦ ਉਸ ਦੇ ਘਰਦਿਆਂ ਨੇ ਉਸ ਦਾ ਵਿਆਹ ਕਰਨ ਦਾ ਫੈਸਲਾ ਕਰ ਲਿਆ, ਪਰ ਸੁਖਦੀਪ ਕੌਰ ਹਜੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਵਿਆਹ ਨਾ ਕਰਵਾਉਣ ਦਾ ਕਾਰਨ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਪਤਾ ਲੱਗ ਜਾਵੇਗਾ। ਸੋ ਘਰਦਿਆਂ ਨੇ ਚੰਗੇ ਤੋਂ ਚੰਗਾ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। ਹਰ ਮਾਂ-ਬਾਪ ਇਹੀ ਚਾਹੁੰਦਾ ਹੈ ਕਿ ਉਹਨਾਂ ਦਾ ਧੀ ਜਿਸ ਵੀ ਘਰ ਜਾਵੇ, ਉੱਥੇ ਜਾ ਕੇ ਖੁਸ਼ ਰਵੇ ਤੇ ਉਸ ਨੂੰ ਕਿਸੇ ਵੀ ਚੀਜ਼ ਦੀ ਕਮੀ ਨਾ ਹੋਵੇ, ਕੋਈ ਵੀ ਪ੍ਰੋਬਲਮ ਫੇਸ ਨਾ ਕਰਨੀ ਪਵੇ। ਕਈ ਵਧੀਆ ਅਤੇ ਸੋਹਣੇ ਸੁਨੱਖੇ ਮੁੰਡਿਆਂ ਦੇ ਰਿਸ਼ਤੇ ਉਸ ਨੂੰ ਆਏ। ਸੁਖਦੀਪ ਬਿਨਾਂ ਫੋਟੋ ਦੇਖਿਆਂ ਹੀ ਰਿਸ਼ਤਿਆਂ ਨੂੰ ਨਾ ਕਰ ਦਿੰਦੀ ਸੀ, ਪਰ ਇਹੀ ਕਹਿੰਦੀ ਸੀ ਕਿ ਮੈਂ ਫੋਟੋ ਦੇਖ ਲਈ ਹੈ, ਮੈਨੂੰ ਇਹ ਮੁੰਡਾ ਪਸੰਦ ਨਹੀਂ ਆਇਆ। ਪਹਿਲਾਂ ਤਾਂ ਘਰਦਿਆਂ ਨੇ ਸੋਚਿਆ ਕਿ ਇਹ ਨੋਰਮਲ ਹੀ ਗੱਲ ਹੈ, ਪਰ ਜਦੋਂ ਸੁਖਦੀਪ ਨੇ ਕਈ ਰਿਸ਼ਤਿਆਂ ਨੂੰ ਨਾ ਕਰ ਦਿੱਤੀ ਤਾਂ ਹੁਣ ਘਰਦਿਆਂ ਨੂੰ ਸੁਖਦੀਪ ਤੇ ਗੁੱਸਾ ਆਉਣ ਲੱਗ ਪਿਆ। ਸਭ ਤੋਂ ਜ਼ਿਆਦਾ ਹੱਦ ਹੋਈ ਜਦੋਂ ਉਸ ਦੇ ਭੂਆ ਦੁਆਰਾ ਭੇਜੇ ਗਏ ਰਿਸ਼ਤੇ ਨੂੰ ਨਾ ਕਰ ਦਿੱਤੀ ਗਈ। ਜਿਸ ਮੁੰਡੇ ਦਾ ਰਿਸ਼ਤਾ ਉਸ ਦੀ ਭੂਆ ਨੇ ਭੇਜਿਆ ਸੀ, ਉਹ ਮੁੰਡਾ ਅਮਰੀਕਾ ਦਾ PR ਸੀ, ਇੱਧਰ ਵੀ ਕਰੋੜਾਂ ਦੀ ਜ਼ਮੀਨ ਦੇ ਮਾਲਕ ਸੀ। ਸੁਖਦੀਪ ਦੇ ਮਾਂ-ਬਾਪ ਨੇ ਉਸ ਨੂੰ ਬਹੁਤ ਝਿੜਕਿਆ ਤੇ ਜ਼ਬਰਦਸਤੀ ਉਸ ਦੀ ਮਰਜ਼ੀ ਦੇ ਖਿਲਾਫ ਉਸ ਦਾ ਰਿਸ਼ਤਾ ਉਸ ਮੁੰਡੇ ਨਾਲ ਪੱਕਾ ਕਰ ਦਿੱਤਾ। ਅੰਗੇਜਮੈਂਟ ਪੱਕੀ ਕਰ ਦਿੱਤੀ। ਲਗਭਗ 20 ਦਿਨਾਂ ਬਾਅਦ ਹੀ ਉਸ ਦਾ ਵਿਆਹ ਰੱਖ ਦਿੱਤਾ ਗਿਆ। ਇਹਨਾਂ 20 ਦਿਨਾਂ ਦੇ ਵਿੱਚ ਜਿੰਨੀ ਵੀ ਉਸ ਮੁੰਡੇ ਦੀ ਸੁਖਦੀਪ ਨਾਲ ਗੱਲ ਹੋਈ, ਉਸ ਮੁੰਡੇ ਦੁਆਰਾ ਹੀ ਸਾਰੀ ਗੱਲ ਕੀਤੀ ਗਈ। ਸੁਖਦੀਪ ਸਿਰਫ ਹਾਂ ਹੂੰ ਕਰਕੇ ਹੀ ਜਵਾਬ ਦਿੰਦੀ ਰਹੀ, ਕਿਉਂਕਿ ਉਸ ਨੂੰ ਉਸ ਮੁੰਡੇ ਨਾਲ ਗੱਲ ਕਰਨ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਸੀ, ਦਿਲਚਸਪੀ ਨਹੀਂ ਸੀ। ਕਈ ਵਾਰ ਉਹ ਮੁੰਡਾ ਫੋਨ ਕਰਦਾ ਤਾਂ ਸੁਖਦੀਪ ਅੱਗੋਂ ਫੋਨ ਕੱਟ ਦਿੰਦੀ ਸੀ। ਮੁੰਡੇ ਨੂੰ ਇਹ ਸਭ ਬਹੁਤ ਹੀ ਅਜੀਬ ਲੱਗਿਆ, ਕਿਉਂਕਿ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਆਪਣੇ ਹੋਣ ਵਾਲੇ ਘਰ ਵਾਲੇ ਤੋਂ, ਹੋਣ ਵਾਲੇ ਹਸਬੈਂਡ ਤੋਂ ਬਹੁਤ ਤਰ੍ਹਾਂ ਦੇ ਸਵਾਲ ਪੁੱਛਦੀਆਂ ਨੇ, ਪਸੰਦ ਨਾਪਸੰਦ ਪੁੱਛਦੀਆਂ ਨੇ, ਕੰਮਕਾਰ ਜੋਬ ਬਾਰੇ ਪੁੱਛਦੀਆਂ ਨੇ, ਪਰ ਸੁਖਦੀਪ ਨੇ ਤਾਂ ਇਦਾਂ ਦਾ ਕੁਝ ਵੀ ਨਹੀਂ ਪੁੱਛਿਆ ਸੀ। ਉਹ ਤਾਂ ਜਵਾਬ ਵੀ ਢੰਗ ਨਾਲ ਨਹੀਂ ਦਿੰਦੀ ਸੀ, ਬਸ ਫਾਰਮੈਲਿਟੀ ਲਈ ਫੋਨ ਤੇ ਗੱਲ ਕਰਦੀ ਸੀ। ਖੈਰ, ਉਸ ਮੁੰਡੇ ਨੇ ਸਾਊ ਕੁੜੀ ਸਮਝ ਕੇ ਇਹ ਸਭ ਇਗਨੋਰ ਕਰ ਦਿੱਤਾ। ਉਧਰ ਦੋਹਾਂ ਦੇ ਘਰ ਦੇ ਵਿਆਹ ਦੀਆਂ ਤਿਆਰੀਆਂ ਕਰਦੇ ਰਹੇ। ਵਿਆਹ ਵਾਲਾ ਦਿਨ ਵੀ ਆ ਗਿਆ। ਸੁਖਦੀਪ ਦੇ ਚਿਹਰੇ ਤੇ ਕੋਈ ਵੀ ਚਾਅ ਨਹੀਂ ਸੀ। ਉਹ ਮੇਕਅਪ ਕਰਨ ਵਾਲੀ ਕੁੜੀਆਂ ਨੂੰ ਵੀ ਖਿਝ-ਖਿਝ ਕੇ ਪੈ ਰਹੀ ਸੀ, ਕਿਉਂਕਿ ਸੁਖਦੀਪ ਇਹ ਵਿਆਹ ਕਰਵਾਉਣ ਦੇ ਲਈ ਬਿਲਕੁਲ ਵੀ ਸਹਿਮਤ ਨਹੀਂ ਸੀ, ਐਗਰੀ ਨਹੀਂ ਸੀ ਬਿਲਕੁਲ ਵੀ। ਉਹ ਸਿਰਫ ਘਰਦਿਆਂ ਦੇ ਪ੍ਰੈਸ਼ਰਾਈਜ਼ ਕਰਕੇ ਅਤੇ ਮਜਬੂਰੀ ਦੇ ਵਿੱਚ ਵਿਆਹ ਕਰਵਾ ਰਹੀ ਸੀ। ਜਦੋਂ ਬਰਾਤ ਆਈ, ਬਹੁਤ ਵਧੀਆ ਹੀ ਤਰੀਕੇ ਨਾਲ ਸਵਾਗਤ ਕੀਤਾ ਗਿਆ। ਸਾਰੀਆਂ ਰਸਮਾਂ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾਈਆਂ ਗਈਆਂ। ਮੁੰਡਾ ਸੱਚ ਵਿੱਚ ਹੀ ਬਹੁਤ ਸੋਹਣਾ ਸੀ। ਪੱਗ ਬੰਨ੍ਹਦਾ ਸੀ ਤੇ ਦਾੜ੍ਹੀ ਕੱਟ ਕੇ ਰੱਖਦਾ ਸੀ। ਉੱਚਾ ਲੰਬਾ ਸੋਹਣਾ ਸੁਨੱਖਾ ਗੱਭਰੂ ਜਵਾਨ ਸੀ ਤੇ ਸੁਖਦੀਪ ਨਾਲ ਉਸ ਦੀ ਜੋੜੀ ਬਹੁਤ ਜੱਚਦੀ ਸੀ। ਮੁੰਡੇ ਦੇ ਵਿਆਹ ਦੀ ਖੁਸ਼ੀ ਅਲੱਗ ਹੀ ਝਲਕ ਰਹੀ ਸੀ। 12 ਕੁ ਵਜੇ ਦੇ ਕਰੀਬ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਦੋਵਾਂ ਦੀਆਂ ਲਾਵਾਂ ਸ਼ੁਰੂ ਹੋਈਆਂ। ਸੁਖਦੀਪ ਦੇ ਲਈ ਇੱਕ ਇੱਕ ਕਦਮ ਤੁਰਨਾ ਔਖਾ ਹੋਇਆ ਪਿਆ ਸੀ। ਚੌਥੀ ਲਾਮ ਪੂਰੀ ਹੋਣ ਵਾਲੀ ਹੀ ਸੀ ਕਿ ਤੇ ਇੱਕ ਮੁੰਡਾ ਭੱਜ ਕੇ ਉਹਨਾਂ ਵੱਲ ਆਇਆ। ਸੁਖਦੀਪ ਦੀ ਬਾਂਹ ਫੜ ਕੇ ਕਹਿਣ ਲੱਗਾ, "ਮੇਰੀ ਵੇਟ ਨਹੀਂ ਕਰ ਸਕਦੀ ਸੀ?
ਜ਼ਿਆਦਾ ਕਾਹਲੀ ਸੀ ਦੂਜਾ ਵਿਆਹ ਕਰਵਾਉਣ ਦੀ। ਇਹ ਸਭ ਦੇਖ ਕੇ ਸਾਰੇ ਹੀ ਹੱਕੇ ਬੱਕੇ ਰਹਿ ਗਏ ਤੇ ਲਾੜੇ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਲਾੜੇ ਨੇ ਗੁੱਸੇ ਦੇ ਵਿੱਚ ਉਸ ਮੁੰਡੇ ਨੂੰ ਧੱਕਾ ਮਾਰਿਆ ਤੇ ਉਹ ਪਿੱਛੇ ਡਿੱਗ ਪਿਆ ਤੇ ਇੱਕਦਮ ਉੱਥੇ ਰੌਲਾ ਪੈ ਗਿਆ। ਸੁਖਦੀਪ ਦੇ ਭਰਾਵਾਂ ਨੇ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਘਸੀਟਦੇ ਹੋਏ ਗੁਰਦੁਆਰੇ ਸਾਹਿਬ ਤੋਂ ਬਾਹਰ ਲੈ ਗਏ। ਇੱਧਰ ਸੁਖਦੀਪ ਵੀ ਰੋਂਦੀ ਰੋਂਦੀ ਉਹਨਾਂ ਦੇ ਪਿੱਛੇ ਭੱਜੀ। ਗੁਰਦੁਆਰੇ ਸਾਹਿਬ ਤੋਂ ਬਾਹਰ ਜਾ ਕੇ ਸਿਆਣੇ ਬਜ਼ੁਰਗਾਂ ਨੇ ਉਸ ਮੁੰਡੇ ਨੂੰ ਕੁੱਟਣ ਤੋਂ ਰੋਕਿਆ। ਸੁਖਦੀਪ ਵੀ ਅੱਗੇ ਹੋ ਕੇ ਆਪਣੇ ਭਰਾਵਾਂ ਨੂੰ ਰੋਕਣ ਲੱਗ ਪਈ। ਹੁਣ ਸੁਖਦੀਪ ਨੂੰ ਸਾਰੇ ਸ਼ੱਕ ਦੀ ਨਿਗਾਹ ਦੇ ਨਾਲ ਦੇਖ ਰਹੇ ਸੀ ਕਿ ਤੂੰ ਇਸ ਨੂੰ ਬਚਾ ਰਹੀ ਹੈ, ਪਰ ਸੁਖਦੀਪ ਚੁੱਪਚਾਪ ਉਸ ਮੁੰਡੇ ਦੇ ਅੱਗੇ ਖੜੀ ਰਹੀ ਅਤੇ ਉਸ ਨੂੰ ਪ੍ਰੋਟੈਕਟ ਕਰਨ ਲੱਗੀ। ਸੁਖਦੀਪ ਦੇ ਭਰਾਵਾਂ ਨੇ ਉਸ ਨੂੰ ਪੁੱਛਿਆ ਕਿ ਇਹ ਮੁੰਡਾ ਕੌਣ ਹੈ, ਇਸ ਨੇ ਦੂਜੇ ਵਿਆਹ ਕਿਉਂ ਕਿਹਾ? ਪਹਿਲਾਂ ਤਾਂ ਚੁੱਪਚਾਪ ਖੜੀ ਰਹੀ ਅਤੇ ਕੁਝ ਨਾ ਬੋਲੀ। ਉਸ ਨੂੰ ਸ਼ਰਮ ਵੀ ਮਹਿਸੂਸ ਹੋ ਰਹੀ ਸੀ। ਸੁਖਦੀਪ ਦੇ ਭਰਾਵਾਂ ਨੇ ਕਿਹਾ, ਸੋਚੋ ਸੱਚ ਦੱਸ ਦੇ, ਨਹੀਂ ਤਾਂ ਅਸੀਂ ਇਸ ਨੂੰ ਕੁੱਟ-ਕੁੱਟ ਕੇ ਮਾਰ ਦਵਾਂਗੇ। ਫਿਰ ਸੁਖਦੀਪ ਨੇ ਰੋਂਦਿਆਂ-ਰੋਂਦਿਆਂ ਦੱਸਿਆ ਕਿ ਅਸੀਂ ਕਾਲਜ ਦੇ ਵਿੱਚ ਇਕੱਠੇ ਪੜ੍ਹਦੇ ਸੀ ਤੇ ਇੱਕ ਦੂਸਰੇ ਨੂੰ ਪਸੰਦ ਕਰਦੇ ਸੀ ਤੇ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਇਸ ਮੁੰਡੇ ਦੀ ਜਾਤ ਹੋਰ ਸੀ ਤੇ ਇਹ ਸਪੇਅਰ ਪਾਰਟ ਦੀ ਦੁਕਾਨ ਤੇ ਕੰਮ ਕਰਦਾ ਸੀ, ਤਨਖਾਹ ਵੀ ਨਾ ਮਾਤਰ ਹੀ ਸੀ। ਇਸ ਨੇ ਮੈਨੂੰ ਬਹੁਤ ਵਾਰ ਕਿਹਾ ਕਿ ਆਪਣੇ ਘਰਦਿਆਂ ਨੂੰ ਦੱਸ ਦੇ, ਪਰ ਮੈਨੂੰ ਪਤਾ ਸੀ ਕਿ ਜੇਕਰ ਸਾਡੇ ਕੋਲ 10 ਕਿੱਲੇ ਜ਼ਮੀਨ ਹੈ ਤਾਂ ਸਾਡੇ ਘਰਦਿਆਂ ਨੇ 20 ਕਿੱਲੇ ਵਾਲਾ ਮੁੰਡਾ ਹੀ ਲੱਭਣਾ ਹੈ, ਪਰ ਇਸ ਮੁੰਡੇ ਕੋਲ ਤਾਂ ਕੁਝ ਵੀ ਨਹੀਂ ਹੈ। ਪਰ ਫਿਰ ਇੱਕ ਦਿਨ ਅੱਕ ਕੇ ਅਸੀਂ ਘਰੋਂ ਭੱਜਣ ਦਾ ਫੈਸਲਾ ਕਰ ਲਿਆ। ਅਸੀਂ ਘਰੋਂ ਇਹ ਸੋਚ ਕੇ ਹੀ ਨਿਕਲੇ ਸੀ ਕਿ ਹੁਣ ਵਾਪਸ ਨਹੀਂ ਮੁੜਨਾ ਤੇ ਕੋਰਟ ਮੈਰਿਜ ਕਰਵਾਉਣ ਤੋਂ ਬਾਅਦ ਅਸੀਂ ਕਿਤੇ ਹੋਰ ਰਹਿ ਲਵਾਂਗੇ। ਸੋ ਕੋਰਟ ਮੈਰਿਜ ਤਾਂ ਅਸੀਂ ਕਰਵਾ ਲਈ, ਪਰ ਉਸ ਤੋਂ ਬਾਅਦ ਜੋ ਦੁਪਹਿਰ ਦਾ ਖਾਣਾ ਖਾਣ ਲਈ ਇੱਕ ਢਾਬੇ ਤੇ ਬੈਠੇ ਤਾਂ ਉੱਥੇ ਰੋਟੀ ਖਾਣ ਤੋਂ ਬਾਅਦ ਜਦੋਂ 400 ਦਾ ਬਿੱਲ ਦੇਣ ਲਈ ਪੈਸੇ ਕੱਢੇ ਤਾਂ ਅਸੀਂ ਦੋਵੇਂ ਹੀ ਸੋਚੀਂ ਪੈ ਗਏ। ਬਿੱਲ ਚੁਕਾ ਕੇ ਅਸੀਂ ਦੋਵੇਂ ਇਹ ਸੋਚ ਰਹੇ ਸੀ ਕਿ ਇਮੋਸ਼ਨਲ ਹੋ ਕੇ ਅਸੀਂ ਤਾਂ ਇਹ ਸਟੈਪ ਚੁੱਕ ਲਿਆ ਹੈ, ਪਰ ਅੱਗੇ ਦਾ ਖਰਚਾ ਕਿਵੇਂ ਚੱਲੇਗਾ, ਕਿਉਂਕਿ ਉਸ ਮੁੰਡੇ ਕੋਲ ਕੁੱਲ 3000 ਹੀ ਸੀ ਤੇ ਉਸ ਚੋਂ ਵੀ 400 ਦੀ ਅਸੀਂ ਰੋਟੀ ਦਾ ਬਿੱਲ ਦੇ ਦਿੱਤਾ। ਮੇਰੇ ਕੋਲ ਵੀ 12-1300 ਸੀ ਤੇ ਘਰੋਂ ਚੋਰੀ ਕਰਨ ਬਾਰੇ ਤਾਂ ਮੈਂ ਸੋਚ ਵੀ ਨਹੀਂ ਸਕਦੀ। ਹੁਣ ਸਾਨੂੰ ਸੋਚ-ਸੋਚ ਕੇ ਪਸੀਨੇ ਆ ਰਹੇ ਸੀ ਕਿ ਜੇ ਇੱਕ ਟਾਈਮ ਦੀ ਰੋਟੀ ਦਾ 400 ਲੱਗ ਜਾਵੇਗਾ ਤਾਂ ਘਰੋਂ ਬਾਹਰ ਰਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ, ਕੱਪੜੇ, ਬਿਜਲੀ, ਪਾਣੀ, ਕਿਰਾਇਆ, ਇਹ ਸਭ ਕਿੱਥੇ ਪੂਰੇ ਕਰਾਂਗੇ। ਇਹ ਸਾਰਾ ਕੁਝ ਸੋਚ ਕੇ ਅਸੀਂ ਦੋਵੇਂ ਹੀ ਘਬਰਾ ਗਏ। ਪਿਆਰ ਮੁਹੱਬਤ ਦੀਆਂ ਗੱਲਾਂ ਸੁਣ-ਸੁਣ ਕੇ, ਫਿਲਮਾਂ ਗਾਣਿਆਂ ਨੂੰ ਸੁਣ-ਸੁਣ ਕੇ ਅਸੀਂ ਪ੍ਰਭਾਵਿਤ ਹੋ ਕੇ ਸਟੈਪ ਤਾਂ ਚੱਕ ਲਿਆ ਸੀ, ਪਰ ਉਸ ਦਿਨ ਸਾਨੂੰ ਸਮਝ ਆਇਆ ਕਿ ਅਸਲੀਅਤ ਕੀ ਹੁੰਦੀ ਹੈ। ਕੁਦਰਤੀ ਸਾਡਾ ਦਿਮਾਗ ਕੰਮ ਕਰ ਗਿਆ ਤੇ ਅਸੀਂ ਘਰ ਵਾਪਸ ਮੁੜ ਆਏ। ਹੋਰ ਉਸ ਦਿਨ ਅਸੀਂ ਇਹ ਡਿਸਾਈਡ ਕੀਤਾ ਸੀ ਕਿ ਉਹ ਮੁੰਡਾ ਪਹਿਲਾਂ ਕੰਮਕਾਰ ਕਰਕੇ ਪੈਸੇ ਜੋੜ ਕੇ ਆਪਣੇ ਪੈਰਾਂ ਤੇ ਖੜਾ ਹੋਵੇਗਾ ਤੇ ਫਿਰ ਆਪਣੇ ਘਰਦਿਆਂ ਨਾਲ ਗੱਲ ਕਰਾਂਗੇ। ਜੇ ਘਰ ਦੇ ਮੰਨ ਗਏ ਤਾਂ ਬਹੁਤ ਵਧੀਆ, ਜੇ ਨਾ ਮੰਨੇ ਤਾਂ ਫਿਰ ਭੱਜ ਜਾਵਾਂਗੇ। ਇਸ ਕਰਕੇ ਹੀ ਮੈਂ ਬਾਰ-ਬਾਰ ਵਿਆਹ ਕਰਵਾਉਣ ਤੋਂ ਮਨਾ ਕਰ ਰਹੀ ਸੀ, ਕਿਉਂਕਿ ਸਾਨੂੰ ਟਾਈਮ ਚਾਹੀਦਾ ਸੀ। ਇਹ ਮੁੰਡਾ ਜਿਸ ਦਾ ਨਾਮ ਅਰਸ਼ਦੀਪ ਹੈ, ਇਹ ਪਹਿਲਾਂ 7200 ਤਨਖਾਹ ਲੈਂਦਾ ਸੀ ਤੇ ਹੁਣ 11,000 ਲੈਂਦਾ ਹੈ, ਪਰ ਫਿਰ ਵੀ ਇੰਨੇ ਕੁ ਪੈਸੇ ਨਾਲ ਕੀ ਬਣਦਾ ਹੈ। ਇਹ ਮੈਨੂੰ ਵੇਟ ਕਰਨ ਲਈ ਕਹਿੰਦਾ ਹੀ ਰਿਹਾ, ਪਰ ਮੈਂ ਆਪਣੇ ਮਾਪਿਆਂ ਨੂੰ ਕਿੰਨਾ ਕੁ ਚਿਰ ਰੋਕ ਸਕਦੀ ਸੀ। ਸੋ ਉਸ ਤੋਂ ਬਾਅਦ ਅੱਜ ਜੋ ਹੋਇਆ ਤੁਹਾਡੇ ਸਾਹਮਣੇ ਹੈ। ਇਸ ਨੇ ਮੈਨੂੰ ਅੱਜ ਸੁਬਾਹ ਭਜਾ ਕੇ ਲੈ ਜਾਣਾ ਸੀ, ਪਰ ਇਹ ਪਤਾ ਨਹੀਂ ਟਾਈਮ ਤੇ ਕਿਉਂ ਨਹੀਂ ਪਹੁੰਚ ਪਾਇਆ। ਫਿਰ ਉਹ ਮੁੰਡਾ ਬੋਲਿਆ ਕਿ ਜਿਸ ਮੁੰਡੇ ਤੋਂ ਮੈਂ ਮੋਟਰਸਾਈਕਲ ਲੈ ਕੇ ਆਉਣਾ ਸੀ, ਉਸ ਦਾ ਐਕਸੀਡੈਂਟ ਹੋ ਗਿਆ ਸੀ ਤੇ ਹੁਣ ਮੈਂ ਬੜੀ ਮੁਸ਼ਕਲ ਨਾਲ ਇੱਥੇ ਪਹੁੰਚਿਆ ਹਾਂ। ਇਹ ਗੱਲ ਸੁਣਦੇ ਹੀ ਸੁਖਦੀਪ ਦੇ ਭਰਾ ਉਸ ਨੂੰ ਫਿਰ ਤੋਂ ਕੁੱਟਣਾ ਸ਼ੁਰੂ ਕਰ ਦਿੱਤਾ, ਪਰ ਸਿਆਣੇ ਬੰਦਿਆਂ ਨੇ ਅੱਗੇ ਹੋ ਕੇ ਮੁੰਡੇ ਨੂੰ ਰੋਕਿਆ। ਸੁਖਦੀਪ ਦੇ ਚਾਚਾ ਜੀ ਤੇ ਤਾਇਆ ਜੀ ਨੇ ਕਿਹਾ ਕਿ ਲਾਵਾਂ ਤਾਂ ਹੁਣ ਹੋ ਚੁੱਕੀਆਂ ਨੇ, ਵਿਆਹ ਸੰਪੂਰਨ ਹੋ ਚੁੱਕਿਆ ਹੈ, ਇਹ ਹੁਣ ਲਾੜੇ ਦੀ ਅਮਾਨਤ ਹੈ, ਹੁਣ ਉਸੇ ਦੇ ਹੱਥ ਹੈ ਕਿ ਅੱਗੇ ਕੀ ਕੀਤਾ ਜਾਵੇ। ਕਾਨੂੰਨ ਮੁਤਾਬਿਕ ਤਾਂ ਪਹਿਲਾਂ ਹੀ ਸੁਖਦੀਪ ਅਤੇ ਅਰਸ਼ਦੀਪ ਦਾ ਵਿਆਹ ਹੋ ਚੁੱਕਿਆ ਹੈ, ਪਰ ਮਰਿਆਦਾ ਅਨੁਸਾਰ ਸੁਖਦੀਪ ਦਾ ਵਿਆਹ ਅਮਰੀਕਾ ਵਾਲੇ ਮੁੰਡੇ ਨਾਲ ਹੋ ਚੁੱਕਿਆ ਹੈ। ਹੁਣ ਸਭ ਦੀ ਨਿਗਾਹ ਉਸ ਵਿਆਹ ਵਾਲੇ ਮੁੰਡੇ ਤੇ ਸੀ। ਸਭ ਨੇ ਉਸ ਨੂੰ ਪੁੱਛਿਆ ਕਿ ਤੂੰ ਕੀ ਚਾਹੁੰਦਾ ਹੈ। ਉਹ ਮੁੰਡਾ ਅਮਰੀਕਾ ਦੇ ਧੱਕਿਆਂ ਨੇ ਸਿਆਣਾ ਕਰ ਦਿੱਤਾ ਸੀ ਤੇ ਪਹਿਲੇ ਦਿਨ ਤੋਂ ਹੀ ਸੁਖਦੀਪ ਦੀ ਦੁਬਿਧਾ ਸਮਝਦਾ ਸੀ। ਉਸਨੇ ਕਿਹਾ ਕਿ ਮੈਂ ਇਹ ਫੈਸਲਾ ਸੁਖਦੀਪ ਤੇ ਹੀ ਛੱਡਦਾ ਹਾਂ, ਕਿਉਂਕਿ ਜੇਕਰ ਉਸਦਾ ਮੇਰੇ ਨਾਲ ਮਨ ਹੀ ਨਾ ਮਿਲਿਆ, ਮੈਨੂੰ ਉਹ ਪਸੰਦ ਹੀ ਨਹੀਂ ਕਰਦੀ, ਤਾਂ ਧੱਕੇ ਨਾਲ ਉਸ ਨੂੰ ਨਾਲ ਰੱਖਣ ਦਾ ਕੀ ਫਾਇਦਾ। ਹੁਣ ਸਾਰੇ ਦੀ ਸਾਰੀ ਗੱਲ ਸੁਖਦੀਪ ਤੇ ਆ ਕੇ ਖੜੀ ਹੋ ਗਈ। ਸੁਖਦੀਪ ਨੇ ਕਿਹਾ ਕਿ ਮੈਂ ਤਨੋਂ ਮਨੋਂ ਅਰਸ਼ਦੀਪ ਨੂੰ ਪਿਆਰ ਕਰਦੀ ਹਾਂ ਤੇ ਉਸ ਦੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਹੁਣ ਕੁੜੀ ਵਾਲਿਆਂ ਦੇ ਪਰਿਵਾਰ ਦੇ ਨਾਲ ਨਾਲ ਮੁੰਡੇ ਵਾਲਿਆਂ ਦਾ ਸਾਰਾ ਪਰਿਵਾਰ ਵੀ ਸੁਖਦੀਪ ਨੂੰ ਗੁੱਸੇ ਨਾਲ ਵੇਖ ਰਿਹਾ ਸੀ। ਸੁਖਦੀਪ ਦੇ ਫਾਦਰ ਨੇ, ਭਰਾ ਨੇ, ਚਾਚੇ ਨੇ, ਸਭ ਨੇ ਸੁਖਦੀਪ ਨੂੰ ਬਹੁਤ ਝਿੜਕਿਆ।
ਕਿ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਅਮਰੀਕਾ ਦੀ ਲਾਈਫ ਛੱਡ ਕੇ ਹੁਣ ਤੂੰ ਝੁੱਗੀਆਂ ਵਿੱਚ ਰਹੇਂਗੀ। ਪਰ ਲਾੜੇ ਨੇ ਸਭ ਨੂੰ ਰੋਕਿਆ ਕਿ ਸੁਖਦੀਪ ਦੇ ਫੈਸਲੇ ਨੂੰ ਮੈਂ ਸਿਰ ਮੱਥੇ ਮੰਨਦਾ ਹਾਂ। ਹੁਣ ਲਾੜੇ ਦੇ ਪਿਓ ਨੇ ਉਸ ਨੂੰ ਝਿੜਕਿਆ, ਪਰ ਲਾੜੇ ਨੇ ਕਿਹਾ ਕਿ ਪਾਪਾ, ਰਹਿਣਾ ਇਹਨਾਂ ਮੇਰੇ ਨਾਲ ਵੀ ਨਹੀਂ ਹੈ, ਉਸ ਦਾ ਮਨ ਹੀ ਨਹੀਂ ਮੰਨਦਾ ਤੇ ਨਾ ਹੀ ਇਸ ਨੇ ਮੈਨੂੰ ਐਕਸੈਪਟ ਕਰਨਾ ਹੈ। ਹੁਣ ਤਾਂ ਸਿਰਫ ਆਪਾਂ ਬਰਾਤ ਖਾਲੀ ਮੋੜ ਕੇ ਲੈ ਜਾਵਾਂਗੇ, ਪਰ ਵਿਆਹ ਤੋਂ ਬਾਅਦ ਜੇਕਰ ਇਹ ਭੱਜ ਗਈ ਤਾਂ ਸਾਰੇ ਪਿੰਡ ਵਿੱਚ ਥੂ ਥੂ ਹੋ ਜਾਵੇਗੀ। ਤੇ ਮੈਂ ਵੀ ਇਹ ਮੰਨਦਾ ਹਾਂ ਕਿ ਜਿਸ ਰਿਸ਼ਤੇ ਨੂੰ ਮਨ ਹੀ ਨਾ ਮੰਨੇ, ਗੱਲ ਹੀ ਨਾ ਸਵੀਕਾਰ ਕਰੇ, ਉਸ ਰਿਸ਼ਤੇ 'ਚ ਧੱਕੇ ਨਾਲ ਵੱਜਣ ਦਾ ਕੀ ਫਾਇਦਾ? ਇਹ ਤਾਂ ਇੱਕ ਤਰ੍ਹਾਂ ਦੀ ਜ਼ਬਰਦਸਤੀ ਹੋਵੇਗੀ। ਆਪਾਂ ਜ਼ਬਰਦਸਤੀ ਕਿਸੇ ਨੂੰ ਪਿਆਰ ਕਰਨ ਤੋਂ ਨਹੀਂ ਰੋਕ ਸਕਦੇ। ਇਹ ਦੋਵੇਂ ਪਹਿਲਾਂ ਹੀ ਇੱਕ ਦੂਜੇ ਨੂੰ ਪਿਆਰ ਕਰਦੇ ਨੇ ਤੇ ਦੋਨੇ ਖੁਸ਼ ਰਹਿਣਗੇ। ਹੁਣ ਕੁੜੀ ਵਾਲਿਆਂ ਤੋਂ ਸੁਖਦੀਪ ਦੇ ਚਾਚੇ ਨੇ ਵੀ ਇਸ ਗੱਲ ਦੀ ਹਾਮੀ ਭਰੀ ਅਤੇ ਕਿਹਾ ਕਿ ਮੈਂ ਅਜਿਹੇ ਕਈ ਕੇਸ ਦੇਖੇ ਨੇ ਜਿੱਥੇ ਇਹ ਮਾਪੇ ਧੱਕੇ ਨਾਲ ਕੁੜੀਆਂ ਨੂੰ ਕਿਸੇ ਹੋਰ ਨਾਲ ਤੋਰ ਦਿੰਦੇ ਨੇ। ਬਾਅਦ ਵਿੱਚ ਜਾਂ ਤਾਂ ਕੁੜੀਆਂ ਘਰੋਂ ਭੱਜ ਜਾਂਦੀਆਂ ਨੇ ਜਾਂ ਆਪਣੇ ਮਾਂ-ਬਾਪ ਦੀ ਇੱਜ਼ਤ ਸਾਂਭਦੇ ਹੋਏ ਸਾਰੀ ਉਮਰ ਉਸ ਮੁੰਡੇ ਨਾਲ ਮਨ ਮਾਰ ਕੇ ਕੱਟਦੀਆਂ ਨੇ ਅਤੇ ਹੋਸ਼ ਨਹੀਂ ਸੰਭਾਲ ਪਾਉਂਦੀਆਂ, ਉਹ ਸੁਸਾਈਡ ਕਰ ਲੈਂਦੀਆਂ ਨੇ। ਸੁਖਦੀਪ ਦੇ ਚਾਚੇ ਨੇ ਸੁਖਦੀਪ ਦੇ ਫਾਦਰ ਨੂੰ ਕਿਹਾ ਕਿ ਆਪਣੀ ਕੁੜੀ ਦੀ ਲਾਸ਼ ਦੇਖਣ ਨਾਲੋਂ ਇਸ ਨੂੰ ਗਰੀਬ ਨਾਲ ਹੀ ਸਹੀ ਪਰ ਸੁਹਾਗਣ ਦੇਖਣਾ ਜ਼ਿਆਦਾ ਚੰਗਾ ਹੈ। ਬਾਕੀ ਸਾਰੇ ਬੰਦਿਆਂ ਨੇ ਵੀ ਇਸ ਗੱਲ ਦੀ ਹਾਮੀ ਭਰੀ ਅਤੇ ਕਿਹਾ ਕਿ ਕੋਰਟ ਮੈਰਿਜ ਪਹਿਲਾਂ ਹੀ ਹੋ ਚੁੱਕੀ ਹੈ, ਹੁਣ ਕਰ ਵੀ ਕੀ ਸਕਦੇ ਹਾਂ। ਮੁੰਡੇ ਵਾਲਿਆਂ ਨੂੰ ਕੋਈ ਇਤਰਾਜ਼ ਨਹੀਂ ਹੈ, ਉਹਨਾਂ ਦਾ ਜੋ ਖਰਚਾ ਹੋਇਆ ਹੈ ਉਹ ਆਪਾਂ ਬਾਅਦ ਵਿੱਚ ਦੇ ਦੇਵਾਂਗੇ। ਫਿਲਹਾਲ ਤਾਂ ਕੁੜੀ ਇਸੇ ਮੁੰਡੇ ਨਾਲ ਤੋਰ ਕੇ ਜਿਸ ਨੂੰ ਇਹ ਪਸੰਦ ਕਰਦੀ ਹੈ। ਇਹ ਗੱਲਾਂ ਸੁਣ ਕੇ ਸੁਖਦੀਪ ਉੱਚੀ ਉੱਚੀ ਰੋਣ ਲੱਗ ਪਈ, ਪਰ ਸੁਖਦੀਪ ਦੇ ਫਾਦਰ ਕਾਫੀ ਸਮਾਂ ਉਸ ਨੂੰ ਰੋਂਦੀ ਦੇਖ ਕੇ ਸੋਚੇ ਹੀ ਪਏ ਰਹੇ ਤੇ ਫਿਰ ਕੋਲ ਜਾ ਕੇ ਉਸ ਨੂੰ ਗਲ ਲਗਾ ਕੇ ਰੋਣ ਲੱਗ ਪਏ ਅਤੇ ਕਹਿਣ ਲੱਗੇ ਕਿ ਧੀਏ, ਤੂੰ ਮੇਰੇ ਨਾਲ ਗੱਲ ਤਾਂ ਕਰਦੀ, ਬਚਪਨ ਤੋਂ ਲੈ ਕੇ ਹੁਣ ਤੱਕ ਤੇਰੀ ਹਰ ਖੁਆਇਸ਼ ਪੂਰੀ ਕੀਤੀ ਹੈ, ਕੀ ਮੈਂ ਇਹ ਖੁਆਇਸ਼ ਵੀ ਨਹੀਂ ਪੂਰੀ ਕਰ ਸਕਦਾ ਸੀ? ਇਹ ਸੁਣ ਕੇ ਸੁਖਦੀਪ ਫਿਰ ਤੋਂ ਰੋਣ ਲੱਗ ਪਈ। ਫਿਰ ਸਾਰਿਆਂ ਨੇ ਸੁਖਦੀਪ ਦੇ ਸਿਰ ਤੇ ਹੱਥ ਰੱਖ ਕੇ ਉਸ ਨੂੰ ਪਿਆਰ ਦਿੱਤਾ। ਡੋਲੀ ਤੁਰਨ ਵਿੱਚ ਅਜੇ ਕਾਫੀ ਸਮਾਂ ਬਾਕੀ ਸੀ, ਇਸ ਲਈ ਅਰਸ਼ਦੀਪ ਤੋਂ ਸੁਖਦੀਪ ਦੇ ਭਰਾਵਾਂ ਨੇ ਪਹਿਲਾਂ ਮਾਫੀ ਮੰਗੀ ਅਤੇ ਫਿਰ ਉਸ ਨੂੰ ਵਧੀਆ ਤਿਆਰ ਬਿਆਰ ਕਰਕੇ ਲਾੜੇ ਵਾਲੇ ਕੱਪੜੇ ਪਵਾਏ ਗਏ। ਜਿੰਨੇ ਕੁ ਕਾਰ ਵਿਹਾਰ ਕਰ ਸਕਦੇ ਸੀ, ਉਨੇ ਕੁ ਕਾਰ ਵਿਹਾਰ ਕਰਕੇ ਸ਼ਾਮ ਨੂੰ 6 ਵਜੇ ਖੁਸ਼ੀ-ਖੁਸ਼ੀ ਡੋਲੀ ਤੋਰ ਦਿੱਤੀ ਗਈ। ਪਰ ਵਿਆਹ ਵਿੱਚ ਆਏ ਹਰ ਬੰਦਾ ਇਸ ਅਨੋਖੇ ਵਿਆਹ ਬਾਰੇ ਚਰਚਾ ਕਰ ਰਿਹਾ ਸੀ। ਸਭੀ ਇਹੀ ਕਹਿ ਰਹੇ ਸੀ ਕਿ ਚਲੋ ਸਭ ਕੁਝ ਵਧੀਆ ਹੋਇਆ, ਕਿਉਂਕਿ ਜੇਕਰ ਏਦਾਂ ਨਾ ਹੁੰਦਾ ਤਾਂ ਤਿੰਨਾਂ ਪਰਿਵਾਰਾਂ ਨੇ ਦੁੱਖ ਭੋਗਣਾ ਸੀ, ਤੇ ਮੁੰਡੇ ਦੇ ਪਰਿਵਾਰ ਨੇ, ਸੁਖਦੀਪ ਨੇ ਤੇ ਉਸ ਦੇ ਪਰਿਵਾਰ ਨੇ, ਤੇ ਤੀਸਰਾ ਹਰਸ਼ਦੀਪ, ਜੋ ਕਿ ਪਹਿਲਾਂ ਹੀ ਗਰੀਬੀ ਦੁੱਖ ਭੋਗ ਰਿਹਾ ਹੈ ਤੇ ਹੁਣ ਸੁਖਦੀਪ ਦੇ ਜਾਣ ਦਾ ਦੁੱਖ ਵੀ ਭੋਗਣਾ ਸੀ। ਅੱਜ ਕੱਲ੍ਹ ਸਮਾਜ ਵਿੱਚ ਇਹ ਸਭ ਕੁਝ ਬਹੁਤ ਵੱਡੇ ਪੱਧਰ ਤੇ ਹੋ ਗਿਆ। ਇਸ ਘਟਨਾ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਮੁੰਡੇ ਕੁੜੀਆਂ ਅਕਸਰ ਇਮੋਸ਼ਨਲ ਹੋ ਕੇ ਗਲਤ ਸਟੈਪ ਚੁੱਕ ਲੈਂਦੇ ਨੇ, ਪਰ ਅਸਲ ਜ਼ਿੰਦਗੀ ਫਿਲਮਾਂ ਤੋਂ ਬਿਲਕੁਲ ਉਲਟ ਹੁੰਦੀ ਹੈ। ਬਾਹਰ ਇਕੱਲੇ ਸਰਵਾਈਵ ਕਰਨਾ ਬਹੁਤ ਹੀ ਕਠਿਨ ਹੈ। ਪਹਿਲਾਂ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਫਿਰ ਹੀ ਵਿਆਹ ਬਾਰੇ ਸੋਚਣਾ ਚਾਹੀਦਾ ਹੈ। ਬੱਚਿਆਂ ਦੇ ਨਾਲ ਨਾਲ ਮਾਪਿਆਂ ਨੂੰ ਵੀ ਇਹ ਸਮਝਣਾ ਚਾਹੀਦਾ ਹੈ ਕਿ ਸਾਡੇ ਬੱਚੇ ਵੀ ਖੁਸ਼ੀ ਹੈ। ਅੱਜ ਕੱਲ੍ਹ ਚਲਦੀਆਂ ਆਈਲੈਟਸ ਦੀਆਂ ਸੌਦੇਬਾਜ਼ੀਆਂ ਨੇ ਵੀ ਕਿੰਨੇ ਹੀ ਮੁੰਡੇ ਕੁੜੀਆਂ ਦੀ ਜਾਨ ਲਈ ਹੈ। ਕੁੜੀਆਂ ਦੇ ਮਾਂ-ਬਾਪ ਨੂੰ ਤਾਂ ਖਾਸ ਤੌਰ ਤੇ ਕੁੜੀਆਂ ਦੀ ਮਰਜ਼ੀ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜੇਕਰ ਕੁੜੀ ਦੀ ਮਰਜ਼ੀ ਨਾ ਹੋਵੇ ਤਾਂ ਦੋ ਪਰਿਵਾਰਾਂ ਸਫਰ ਕਰਦੇ ਨੇ ਤੇ ਕੁੜੀ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਇਹਨਾਂ ਗੱਲਾਂ ਤੇ ਧਿਆਨ ਦੇਣ ਦੀ ਲੋੜ ਹੈ ਅਤੇ ਸਮੇਂ ਦੇ ਨਾਲ ਚੱਲਣਾ ਬਹੁਤ ਜ਼ਰੂਰੀ ਹੈ। ਇਸ ਘਟਨਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਆਸ-ਪਾਸ ਵੀ ਅਜਿਹੀ ਕੋਈ ਘਟਨਾ ਵਾਪਰੀ ਹੈ। ਅਗਰ ਵਾਪਰੀ ਹੈ ਤਾਂ ਜ਼ਰੂਰ ਧਿਆਨ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।